ਫਿਰ ਆਪਣੇ ਰਿਐਕਸ਼ਨ ਕਰਨਗੇ ਉਹ ਵੀ ਜ਼ਿਆਦਾ।
ਪਹਿਲੀ ਪਾਰਟੀ।
ਹਾਂਜੀ, ਕੀ ਨਾਮ ਜੀ?
ਬੇਟੇ ਦਾ ਨਾਮ ਮੇਰੇ ਇਸ਼ਮੀਤ ਸਿੰਘ ਆ। ਜਿਹੜਾ ਅਕਾਊਂਟ ਹੈ, ਉਹ ਇਸੇ ਦੇ ਨਾਂ ਤੇ ਬਣਿਆ ਹੋਇਆ ਹੈ।
ਕੀ ਗੱਲ ਹੋਈ ਹੈ ਜੀ ਬੱਚੇ ਨੂੰ?
ਬੱਚੇ ਦਾ ਜਦੋਂ ਇਹ 4-5 ਸਾਲ ਦਾ ਸੀ, ਉਦੋਂ ਆਪਾਂ ਨੂੰ ਸਿੰਪਟਮ ਦਿਖਾਈ ਦਿੱਤੇ ਸੀ ਕਿ ਇਹ ਤੁਰਨ ਨੂੰ ਕਹਿੰਦਾ ਸੀ, "ਮੰਮਾ, ਮੈਂ ਥੱਕ ਗਿਆ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਜਾਂ ਮੈਨੂੰ ਚੁੱਕ ਲਓ।" ਤੇ ਜਦੋਂ ਆਪਾਂ ਨੂੰ ਇਦਾਂ ਦੀ ਕੋਈ ਗੱਲ ਪਤਾ ਲੱਗਦੀ ਸੀ ਤੇ ਆਪਾਂ ਡਾਕਟਰ ਨੂੰ ਕੰਸਰਨ ਕੀਤਾ। ਉਹਨਾਂ ਨੇ ਇਹਨੂੰ ਟਰੀਟ ਕੀਤਾ, ਦੇਖਿਆ ਤੇ ਉਸ ਤੋਂ ਬਾਅਦ ਸਾਨੂੰ ਦੱਸਿਆ ਕਿ ਉਹਨਾਂ ਨੂੰ ਕੁਝ ਸ਼ੱਕ ਹੋ ਰਿਹਾ ਹੈ ਬਿਮਾਰੀ ਦਾ, ਉਹ ਕੁਝ ਟੈਸਟ ਕਰਾਉਣਾ ਚਾਹੁੰਦੇ ਨੇ। ਉਹਨਾਂ ਨੇ ਜਦੋਂ ਟੈਸਟ ਕਰਾਏ ਤੇ ਪਤਾ ਲੱਗਿਆ ਕਿ ਇਹਨੂੰ DMD ਹੈ, ਡੁਸ਼ੈਨ ਮਸਕੂਲਰ ਡਿਸਟ੍ਰੋਫੀ, ਜਿਹੜਾ ਆਪਣੇ 3000 ਬੱਚਿਆਂ ਚੋਂ ਕਿਸੇ ਇੱਕ ਬੱਚੇ ਨੂੰ ਆਂਦੀ ਹੈ ਤੇ ਇਹ ਹਰ ਬੱਚੇ ਚੋਂ ਵੱਖਰੀ ਵੱਖਰੀ ਹੁੰਦੀ ਹੈ। ਕਿਸੇ ਬੱਚੇ ਦੇ ਸਿੰਪਟਮਸ ਵੱਖਰੇ ਹੁੰਦੇ ਤੇ ਕਿਸੇ ਬੱਚੇ ਦੇ ਵੱਖਰੇ ਸਿੰਪਟਮਸ ਹੁੰਦੇ ਆ। ਤੇ ਜਦੋਂ ਮੈਨੂੰ ਇਸ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜੇ ਬਹੁਤਾ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਤੁਸੀਂ ਦਿੱਲੀ ਚੱਲ ਜਾਓ, ਉੱਥੇ ਏਮਸ ਚੱਲ ਜਿਓ। ਮੇਰੇ ਹਸਬੈਂਡ ਆਰਮੀ 'ਚ ਹੈਗੇ ਆ ਤੇ ਉਹਦੇ ਕਰਕੇ ਸਾਨੂੰ ਆਰਮੀ ਹਸਪੀਟਲ ਵੱਲੋਂ ਵੀ ਬਹੁਤ ਹੈਲਪ ਮਿਲੀ, ਕਿਉਂਕਿ ਉਹਨਾਂ ਨੇ ਮੇਰੇ ਹਸਬੈਂਡ ਨੂੰ ਉੱਥੇ ਹੀ ਪੋਸਟਿੰਗ ਦੇ ਦਿੱਤੀ ਦਿੱਲੀ, ਤਾਂ ਕਿ ਦਿੱਲੀ ਰਹਿ ਕਰ ਆਪਾਂ ਇਹਦਾ ਟਰੀਟਮੈਂਟ ਦੇ ਬਾਰੇ ਸਾਰੀ ਨੌਲੇਜ ਲੈ ਸਕਣ। ਜਦੋਂ ਆਪਾਂ ਦਿੱਲੀ ਗਏ, ਆਪਾਂ ਏਮਸ ਗਏ, ਉੱਥੇ ਸਾਨੂੰ ਪਤਾ ਲੱਗਿਆ ਕਿ ਇਹਦਾ ਜਿਹੜਾ ਬਿਮਾਰੀ ਹੈ, ਉਹਦਾ ਕੋਈ ਇਲਾਜ ਨਹੀਂ ਹੈਗਾ, ਇਹ ਲਾ ਇਲਾਜ ਹੈ। ਪਰ ਫਿਰ ਵੀ ਆਪਾਂ ਉਮੀਦ ਨਹੀਂ ਛੱਡੀ। ਇਹਦੀ ਫਿਜ਼ੀਓਥੈਰੇਪੀ ਲਗਾਤਾਰ ਕਰਾਉਂਦੇ ਰਹੇ, ਇੱਕ ਦਿਨ ਵੀ ਨਾਗਾ ਨਾ ਕਰਕੇ ਇਹਦਾ ਹਰ ਕੰਮ ਇਹਦੇ ਲਈ ਕਰਾਇਆ। ਔਰ ਕੁਝ ਟਾਈਮ ਪਹਿਲਾਂ ਹੀ ਜਦੋਂ ਮੈਨੂੰ, ਕਿਉਂਕਿ ਮੈਂ ਥੋੜਾ ਬਹੁਤ ਇਹਦੇ ਬਾਰੇ ਸਰਚ ਕਰਦੀ ਰਹੀ, ਇਹਦੀ ਨੌਲੇਜ ਲਿਆਂਦੀ ਰਹੀ, ਤੇ ਮੈਨੂੰ ਪਤਾ ਲੱਗਿਆ ਕਿ ਆਹ ਬਿਮਾਰੀ ਜਿਹੜੀ ਹੈ, ਉਹਦਾ ਇੱਕ ਟਰੀਟਮੈਂਟ ਆਇਆ ਹੋਇਆ ਹੈ, ਜਿਹਨੂੰ ਆਪਾਂ ਜੈਨੇਟਿਕ ਟਰੀਟਮੈਂਟ ਆਂਹਦੇ ਹਾਂ ਕ੍ਰਿਸਪ 9 ਕਰਕੇ, ਤੇ ਉਹ ਵਨ ਟਾਈਮ ਟਰੀਟਮੈਂਟ ਹੈ। ਜਦੋਂ ਮੈਂ ਡਾਕਟਰਸ ਨਾਲ ਕੰਸਰਨ ਕੀਤਾ ਤੇ ਉਹ ਮੈਡਮ ਜਿਹੜੇ ਡਾਕਟਰ ਗੁਲਾਟੀ ਹੈਗੇ, ਉਹ ਏਮਸ ਦੇ ਸਭ ਤੋਂ ਵੱਡੇ ਨਿਊਰੋਲੋਜਿਸਟ ਹੈਗੇ।
ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂ, ਇਹ ਟਰੀਟਮੈਂਟ ਹੈਗਾ, ਬਟ ਇਹ ਤੁਹਾਡੇ ਬੱਚੇ 'ਚ ਕਾਰਗਰ ਹੈਗਾ ਕਿ ਨਹੀਂ, ਇਹ ਆਪਾਂ ਹੁਣ ਨਹੀਂ ਕਹਿ ਸਕਦੇ। ਉਹਨਾਂ ਨੇ ਮੇਰੇ ਬੱਚੇ ਦੇ ਡਾਕੂਮੈਂਟੇਸ਼ਨ ਲੈ ਕੇ ਇਹਦਾ ਟਰੀਟਮੈਂਟ ਦੇ ਬਾਰੇ ਪਤਾ ਕੀਤਾ। ਫਿਰ ਪਤਾ ਲੱਗਿਆ ਕਿ ਕਰੋੜਾਂ 'ਚ ਕੋਈ ਬੱਚਾ ਹੈਗਾ ਆ ਜਿਹਦਾ ਇਹ ਟਰੀਟਮੈਂਟ ਹੋ ਸਕਦਾ। ਬਟ ਜਦੋਂ ਉਹਨਾਂ ਨੇ ਇਹਦਾ ਪੈਸਾ ਤੇ ਖਰਚਾ ਦੱਸਿਆ ਤੇ ਉਹ ਸਾਡੀ ਪਹੁੰਚ ਤੋਂ ਬਹੁਤ ਬਾਹਰ ਸੀ। 3.9 ਮਿਲੀਅਨ US dollar ਦਾ ਇਹਦਾ ਖਰਚਾ ਹੈ। ਅਗਰ ਆਪਾਂ ਇੰਡੀਅਨ ਕਰੰਸੀ ਦੀ ਗੱਲ ਕਰਦੇ ਹਾਂ ਤੇ ਇਹ 27 ਕਰੋੜ ਦੇ ਲਗਭਗ ਹੈਗਾ ਆ। ਇਹ ਟਰੀਟਮੈਂਟ ਦਾ ਸਾਰਾ ਕੁੱਲ ਮਿਲਾ ਕੇ ਖਰਚਾ 27 ਕਰੋੜ ਹੈਗਾ। ਤੇ ਹੁਣ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ 27 ਕਰੋੜ ਬਹੁਤ ਵੱਡੀ ਚੀਜ਼ ਆ। ਜਦੋਂ ਮੈਨੂੰ ਆਸ ਉਮੀਦ ਮਿਲ ਗਈ ਹੈ ਕਿ ਮੇਰਾ ਬੱਚਾ ਠੀਕ ਹੋ ਸਕਦਾ ਹੈ, ਤੇ ਮੈਂ ਪੈਸਾ ਕਰਕੇ ਆਪਣੇ ਬੱਚੇ ਦਾ ਇਲਾਜ ਬੰਦ ਨਹੀਂ ਕਰਾਉਣਾ ਚਾਹੁੰਦੀ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨ ਤੇ ਮੇਰੇ ਬੱਚੇ ਲਈ ਫੰਡ ਇਕੱਠਾ ਕਰਨ 'ਚ ਮੇਰੀ ਹੈਲਪ ਕਰਨ। ਤੇ ਮੈਂ ਇੰਪੈਕਟ ਗੁਰੂ ਤੇ ਇਹਦਾ ਇੱਕ ਅਕਾਊਂਟ ਬਣਾਇਆ ਜਿਹੜਾ ਕਰਾਊਡ ਫੰਡਿੰਗ ਲਈ ਹੁੰਦਾ ਆ। ਉਹਦੇ ਵਿੱਚ ਸਾਰੇ ਇਹਦੇ ਡਿਟੇਲਸ, ਇਹਦਾ ਨਾਂ, ਇਹਦਾ ਅਕਾਊਂਟ, ਸਭ ਕੁਝ ਮੈਂਸ਼ਨ ਹੈ, ਇਹਦੇ ਡਾਕੂਮੈਂਟਸ, ਇਹਦੀ ਕਿੱਥੇ ਜਾਣਾ ਆ, ਕਿੰਨੇ ਦਾ ਇੰਜੈਕਸ਼ਨ ਹੈ, ਕਿਹੜਾ ਹੈ, ਸਭ ਕੁਝ ਉਹ 'ਚ ਸਭ ਕੁਝ ਦੱਸਿਆ ਗਿਆ ਆ। ਤੇ ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ, ਲੋਕਾਂ ਨੂੰ ਦੱਸੋ ਤੇ ਜਿੰਨਾ ਹੋ ਸਕੇ ਇਹਦੇ ਬਾਰੇ ਦੱਸ ਕੇ ਮੇਰਾ ਫੰਡ ਜਿੰਨਾ ਛੇਤੀ ਹੋ ਸਕੇ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਆ ਤੇ ਮੈਂ ਆਪਣਾ ਬੱਚੇ ਦਾ ਟਰੀਟਮੈਂਟ ਜਿੰਨਾ ਹੋ ਸਕੇ ਛੇਤੀ ਤਿਆਰ ਕਰਾਉਣਾ ਚਾਹੁੰਦੀ ਹਾਂ।
ਮੇਰਾ ਨਾਮ ਸੂਬੇਦਾਰ ਹੀਰਾ ਸਿੰਘ।
ਹਾਂਜੀ, ਕੀ ਕਰ ਰਹੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਆਈ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ। ਮੇਰੇ ਪੋਤਰੇ ਨੂੰ ਕੋਈ 4 ਕੁ ਸਾਲ ਤੋਂ ਇਹ ਨਾਮੁਰਾਦ ਬਿਮਾਰੀ, ਜੋ ਕਿ DMD ਦਾ ਬਿਮਾਰੀ ਦੱਸੀ ਗਈ ਹੈ, ਔਰ ਮੇਰੇ ਬੇਟੇ ਨੇ ਔਰ ਮੇਰੀ ਬਹੂ ਨੇ ਇਹਦੇ ਬਾਰੇ ਬਹੁਤ ਹੀ ਆਪਣੇ ਬੱਚੇ ਬਾਰੇ ਭੱਜ ਦੌੜ ਕੀਤੀ ਹੈ। ਆਰਮੀ ਦੇ ਵਿੱਚ ਬੇਸ ਹਸਪੀਟਲ ਏਮਸ ਦੇ ਵਿੱਚ ਇਹਦਾ ਇਲਾਜ ਕਰਵਾਇਆ ਔਰ ਉਹਦੇ ਵਿੱਚ ਇਹਦਾ ਇਲਾਜ ਸਕਸੈਸਫੁਲ ਨਹੀਂ ਹੈ। ਉਹਨਾਂ ਨੇ ਇਹ ਦੱਸਿਆ ਵੀ ਇਹਦਾ ਇਲਾਜ ਜਿਹੜਾ ਅਮਰੀਕਾ ਦੇ ਵਿੱਚ ਹੈ। ਅਮਰੀਕਾ ਦੇ ਵਿੱਚ ਇਲਾਜ ਹੋਣ ਕਾਰਨ ਉਹਨਾਂ ਨੇ ਇਹਦਾ ਬਜਟ ਸਾਨੂੰ ਕੋਈ ਕਮ ਸੇ ਕਮ 3.2 ਮਿਲੀਅਨ ਡਾਲਰ ਵਿਦ ਡਾਕੂਮੈਂਟਸ ਦੇ ਨਾਲ ਸਾਨੂੰ ਦੱਸਿਆ, ਕਿਉਂਕਿ ਇਸ ਬੱਚੇ ਦਾ ਡਾਕੂਮੈਂਟ ਸਾਰੇ ਏਮਸ ਨੇ ਬਣੇ ਹੋਏ ਆ ਔਰ ਉਹਦਾ ਕੋਈ ਇੰਡੀਅਨ ਕਰੰਸੀ ਦੇ ਵਿੱਚ ਲਗਭਗ ਕੋਈ 27 ਕਰੋੜ ਰੁਪਈਆ, ਜੋ ਕਿ ਸਾਡੇ ਬਜਟ ਤੋਂ ਬਾਹਰ ਹੈ। ਅਸੀਂ ਇੱਕ ਮੀਡੀਅਮ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਕਿਉਂਕਿ ਸਾਡਾ ਪਰਿਵਾਰ ਤਿੰਨ ਪੀੜ੍ਹੀਆਂ ਤੋਂ ਦੇਸ਼ ਦੀ ਸੇਵਾ ਕਰ ਰਿਹਾ। ਅਸੀਂ ਸਾਰੇ ਦੇਸ਼ ਵਾਸੀਆਂ ਤੋਂ, ਪ੍ਰਧਾਨ ਮੰਤਰੀ ਸਾਹਿਬ ਤੋਂ, ਗ੍ਰਹਿ ਮੰਤਰੀ ਸਾਹਿਬ ਤੋਂ, ਆਪਣੇ ਡਿਫੈਂਸ ਮਿਨਿਸਟਰ ਤੋਂ ਔਰ ਹੈਲਥ ਮਿਨਿਸਟਰ ਤੋਂ, ਈਵਨ Punjab ਦੇ ਸੀਐਮ ਤੋਂ ਔਰ ਹੈਲਥ ਮਿਨਿਸਟਰ ਤੋਂ ਇਹੋ ਗੁਹਾਰ ਲਾਉਂਦੇ ਆ ਕਿ ਸਾਡੇ ਬੱਚੇ ਦੀ ਮਦਦ ਕੀਤੀ ਜਾਵੇ। ਔਰ ਦੇਸ਼ ਵਾਸੀਆਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਬੱਚੇ ਵਾਸਤੇ ਕ੍ਰਾਸ ਫੰਡਿੰਗ, ਜੋ ਕਿ ਇਹਦਾ ਇੰਪੈਕਟ ਗੁਰੂ ਤੋਂ ਅਕਾਊਂਟ ਖੁੱਲ੍ਹਿਆ, ਉਹ ਲਗਾਤਾਰ ਆ ਰਿਹਾ, ਇਹਦੇ ਪੈਸਾ ਆ ਰਿਹਾ, ਜੋ ਕਿ ਕੱਲ੍ਹ ਹੀ ਅਜੇ ਇਹਦਾ ਅਕਾਊਂਟ ਓਪਨ ਹੋਇਆ, ਜਿਹਦੇ ਵਿੱਚ ਬਹੁਤ ਵੀਰਾਂ ਨੇ ਮਦਦ ਕੀਤੀ ਆ, ਫੌਜੀ ਵੀਰਾਂ ਨੇ, ਅਫਸਰ ਸਾਹਿਬਾਨਾਂ ਨੇ, ਮੇਰੇ ਜੋ ਨਾਲ ਅਧਿਕਾਰੀ ਰਹੇ ਆ, ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਬਹੁਤ ਮੇਰਾ ਸਹਿਯੋਗ ਕੀਤਾ ਔਰ ਜ਼ਿਆਦਾ ਤੋਂ ਜ਼ਿਆਦਾ ਫੰਡਿੰਗ ਕੀਤੀ ਹੈ। ਔਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਪੋਤੇ ਵਾਸਤੇ ਵੱਧ ਤੋਂ ਵੱਧ ਫੰਡ, ਪੈਸਾ ਦੇਣ ਤਾਂ ਕਿ ਮੇਰੇ ਬੱਚੇ ਦੀ ਜ਼ਿੰਦਗੀ ਬਚ ਸਕੇ। ਧੰਨਵਾਦ।